ਡੋਨਲਡ ਟਰੰਪ ਨੇ ਭਾਰਤੀ ਮੂਲ ਦੇ Kash Patel ਨੂੰ FBI ਦਾ ਡਾਇਰੈਕਟਰ ਲਗਾਇਆ। ਭਾਰਤ ਦੇ ਇਸ ਦੇ ਕੀ ਮਾਇਨੇ ਹਨ ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਹਾਂਜੀ।
ਬਿਲਕੁਲ, ਇਹ ਇੱਕ ਬੜੀ ਅਹਿਮ ਜਿਹੜੀ ਆ ਨਿਯੁਕਤੀ ਕੀਤੀ ਗਈ ਹੈ ਜੀ ਡੋਨਾਲਡ ਟਰੰਪ ਹੁਣਾਂ ਵੱਲੋਂ। ਹਾਂਜੀ। ਔਰ ਦਰਅਸਲ ਪਹਿਲਾਂ ਜਿਹੜੇ ਮੌਜੂਦਾ FBI ਦੇ ਡਾਇਰੈਕਟਰ ਹੈਗੇ ਆ ਕ੍ਰਿਸਟੋਫਰ ਰੇ, ਉਹਨਾਂ ਨੂੰ ਹਟਾ ਕੇ ਤੇ ਉਹਨਾਂ ਦੀ ਜਗ੍ਹਾ ਲੈਣਗੇ। ਭਾਵ ਹੈ ਕਿ ਜਦੋਂ ਵੀ ਹੁਣ ਆਪਣੀ ਨਵੀਂ ਟੀਮ ਜਿਹੜੀ ਉਹਨਾਂ ਦੀ ਐਗਜ਼ੀਕਿਊਟ ਕਰਨਗੇ ਤੇ ਉਹਦੇ ਵਿੱਚ ਜਿਹੜੇ ਭਾਰਤੀ ਮੂਲ ਦੇ Kash Patel ਆ, ਉਹ FBI ਦੇ ਡਾਇਰੈਕਟਰ ਹੋਣਗੇ। ਸੋ ਆਪਣੇ ਆਪ ਦੇ ਵਿੱਚ ਬਹੁਤ ਸਾਰੀਆਂ ਨਿਯੁਕਤੀਆਂ ਜਿਹੜੀਆਂ ਡੋਨਾਲਡ ਟਰੰਪ ਹੋਣਾਂ ਨੇ ਕੀਤੀਆਂ ਗਈਆਂ ਨੇ। ਫੌਕਸ ਨਿਊਜ਼ ਤੋਂ ਬਹੁਤ ਸਾਰੇ ਉਹਨਾਂ ਨੇ ਜਿਹੜੇ ਆ ਸਾਬਕਾ ਮੌਜੂਦਾ ਜਿਹੜੇ ਐਂਕਰ ਲਏ ਆ, ਕਈ ਜਿਹੜੇ ਹੌਟ ਮੀਡੀਆ ਨਾਲ ਜੁੜੇ ਹੋਏ ਲਏ ਹੈਗੇ ਆ, ਐਲਨ ਮਸਕ ਉਹਨਾਂ ਵਿੱਚ ਇੱਕ ਹੈਗੇ ਆ ਜੀ। ਠੀਕ ਹੈ ਜੀ। ਸੋ ਯੂਨੀਕ ਦੀਆਂ ਜਿਹੜੀਆਂ ਨਿਯੁਕਤੀਆਂ ਕੀਤੀਆਂ ਗਈਆਂ, ਹਾਲਾਂਕਿ ਕੁਝ ਨਿਯੁਕਤੀਆਂ ਉਹਨਾਂ ਦੀਆਂ ਵਿਵਾਦਾਂ 'ਚ ਜਿਹੜਾ ਵੀ ਘੇਰੇ 'ਚ ਹੈਗੀਆਂ ਨੇ, ਲੇਕਿਨ ਇਹ ਨਿਯੁਕਤੀ ਬੜੀ ਆ, ਇਹ ਭਾਰਤ ਤੇ ਕੈਨੇਡਾ ਲਈ ਬੜੀ ਅਹਿਮ ਰੱਖਦੀ ਹੈ। ਅਹਿਮੀਅਤ ਇਸ ਕਰਕੇ ਰੱਖਦੀ ਹੈ ਕਿ ਭਾਰਤ ਇਸ ਵਕਤ ਜਿਹੜਾ ਕੁਝ ਕੁ ਮਾਮਲਿਆਂ ਦੇ ਉੱਪਰ ਕੈਨੇਡਾ ਸਮੇਤ ਭਾਰਤ ਜਿਹੜਾ ਅਮਰੀਕਾ ਹੈਗਾ, ਉਹਨਾਂ ਮਾਮਲਿਆਂ ਦੇ ਵਿੱਚ ਜਾਂਚ ਦੇ ਘੇਰੇ ਵਿੱਚ ਕਈ ਮਾਮਲੇ ਹੈਗੇ ਆ ਤੇ FBI ਦੇ ਡਾਇਰੈਕਟਰ ਦੀ ਨਿਯੁਕਤੀ ਭਾਰਤੀ ਮੂਲ ਦੇ Kash Patel ਦੀ ਹੋਣੀ, ਇਹਦੀਆਂ ਨਜ਼ਰਾਂ ਇਹ ਤੇ ਰਹਿਣਗੀਆਂ ਕਿ ਕਿਸ ਤਰ੍ਹਾਂ ਉਹ ਇਹਨਾਂ ਮਾਮਲਿਆਂ ਨੂੰ ਨਿਪਟਣਗੇ। ਭਾਵ ਹੈ ਕਿ ਉਹ ਅਮਰੀਕਾ ਦੇ ਡਾਇਰੈਕਟਰ ਹੋਣਗੇ ਤੇ ਅਮਰੀਕਾ ਨੂੰ ਰਿਪਰੈਜ਼ੈਂਟ ਕਰਨਗੇ। ਜਿਹੜੀਆਂ ਇਨਵੈਸਟੀਗੇਸ਼ਨ ਏਜੰਸੀਆਂ ਹੈਗੀਆਂ ਸਮੁੱਚੀਆਂ ਅਮਰੀਕਾ ਦੀਆਂ, ਉਹਨਾਂ ਦੇ ਕੰਮਕਾਜ ਦੇ ਉੱਪਰ ਸਾਰੀ ਨਜ਼ਰ ਜਿਹੜੀ ਰੱਖਣਗੇ। ਉਹਨਾਂ ਹਾਲਤਾਂ ਦੇ ਵਿੱਚ ਉਹਦਾ ਬੈਲੈਂਸ ਕਿੱਦਾਂ ਬਣਾਉਂਦੇ ਆ, ਕਿਉਂਕਿ ਮੌਜੂਦਾ ਹਾਲਤਾਂ ਦੇ ਜਿਹੜੇ ਦੋ ਵੱਡੇ ਮਸਲੇ FBI ਕੋਲ ਹੈਗੇ ਆ ਇਸ ਵਕਤ ਇਨਵੈਸਟੀਗੇਸ਼ਨ ਦੇ, ਖਾਸ ਤੌਰ ਤੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੀਆਂ ਕੁਝ ਕਿਲਿੰਗਸ ਦੀਆਂ ਸਾਜ਼ਿਸ਼ ਜਿਹੜੀਆਂ ਹੋਈਆਂ ਸੀਗੀਆਂ ਸਿੱਖ ਆਗੂਆਂ ਨਾਲ ਸੰਬੰਧਿਤ, ਹਾਂਜੀ, ਉਹਨਾਂ ਨਾਲ ਸੰਬੰਧਿਤ ਪੈਂਡਿੰਗ ਮਾਮਲੇ FBI ਕੋਲ ਜਾਂਚ ਲਈ ਹੈਗੇ ਆ ਜੀ। ਸੋ ਫੋਰਨ ਇੰਟਰਫੇਰੈਂਸ ਦੇ ਮਾਮਲੇ ਵੀ ਭਾਰਤ ਦੇ ਸੰਬੰਧੀ ਕੁਝ ਏਦਾਂ ਦੇ ਹੈਗੇ ਆ ਤੇ Kash Patel ਉਹਨਾਂ ਮਾਮਲਿਆਂ ਨੂੰ ਕਿਵੇਂ ਡੀਲ ਕਰਦੇ ਆ, ਅਮਰੀਕਾ ਦੀ ਪ੍ਰਤੀਨਿਧਤਾ ਜਿਹੜੀ ਆ ਇਹਨਾਂ ਮਾਮਲਿਆਂ 'ਚ ਕਿਵੇਂ ਕਰਦੇ ਆ ਤੇ ਭਾਰਤ ਦੇ ਨਾਲ ਬੈਲੈਂਸ ਕਿਵੇਂ ਬਣਾਉਂਦੇ ਆ, ਤੇ ਜਿਹੜਾ ਸਿੱਖ ਭਾਈਚਾਰਾ ਖਾਸ ਤੌਰ ਤੇ ਉਹ ਇਸ ਨਿਯੁਕਤੀ ਨੂੰ ਕਿਵੇਂ ਦੇਖਦਾ ਹੈਗਾ ਤੇ ਉਹਦੇ ਪ੍ਰਤੀ ਉਹਨਾਂ ਦਾ ਜਿਹੜਾ ਰਵੱਈਆ ਕਿਵੇਂ ਰਹਿੰਦਾ ਆ, ਇਹ ਆਉਣ ਵਾਲਾ ਸਮਾਂ ਦੱਸੂਗਾ। ਇਸ ਕਰਕੇ ਇਹ ਨਿਯੁਕਤੀ ਜਿਹੜੀ ਆ ਕਾਫੀ ਅਹਿਮੀਅਤ ਰੱਖਦੀ ਹੈ ਜੀ।
ਬਿਲਕੁਲ ਜੀ।